ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਿਸਾਨਾਂ ਦੀ। ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਨੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਨੇ, ਤਾਂ ਆਖਰਕਾਰ ਅੱਜ ਕੇਂਦਰ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਵਾਕਈ ਕੋਈ ਸਿੱਟਾ ਨਿਕਲਿਆ। ਦੂਜੇ ਪਾਸੇ ਜੇਕਰ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੀ ਹੈ ਫੋਰਸ ਆ ਉਹ ਸਵੇਰ ਤੋਂ ਤੈਨਾਤ ਹੈ। ਤਾਂ ਆਖਰਕਾਰ ਹਾਲਾਤ ਕੀ ਨੇ ਉੱਥੇ ਦੇ, ਕਿ ਵਾਕਈ ਸ਼ੰਭੂ ਤੇ ਖਨੌਰੀ ਬਾਰਡਰ ਖੁੱਲੇਗਾ? ਅੱਜ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਇਹ ਵਿਸਤਾਰਪੂਰਵਕ ਸਾਂਝੀ ਕਰਾਂਗੇ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਅੱਜ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਈ ਹੈ, ਕੋਈ ਲੱਗਿਆ ਸਿੱਟਾ ਨਿਕਲਿਆ ਕੁਛ?
ਦੇਖੋ, ਇਦਾਂ ਵੀ ਜੇ ਆਪਾਂ ਇਹ ਕਹੀਏ ਕਿ ਮੀਟਿੰਗ ਦਾ ਕੋਈ ਸਿੱਟਾ ਨਿਕਲਿਆ, ਅਜਿਹਾ ਨਹੀਂ, ਕੋਈ ਸਿੱਟਾ ਨਹੀਂ। ਜੇ ਇਹ ਕਹੀਏ ਕਿ ਬੇਸਿੱਟਾ, ਉਹ ਵੀ ਨਹੀਂ। ਸਿੱਟਾ ਇਸ ਕਰਕੇ ਨਹੀਂ ਕਿ ਮੀਟਿੰਗ ਦੇ ਵਿੱਚ ਹੱਲ ਨਹੀਂ ਹੋਇਆ।
ਜੀ
ਬੇਸਿੱਟਾ ਇਸ ਕਰਕੇ ਨਹੀਂ ਕਿ ਮੀਟਿੰਗ ਜਿਹੜੀ ਹੈਗੀ ਆ ਉਹ ਸੁਖਾਵੇਂ ਮਾਹੌਲ 'ਚ ਹੋਈ ਹੈ।
ਜੀ,
ਕਿਸਾਨਾਂ ਦੀ ਤੇ ਸਰਕਾਰ ਦੇ ਨੁਮਾਇੰਦਿਆਂ ਦੀ ਆਪਸ ਦੇ ਵਿੱਚ ਉਹਦੀ ਚੰਗੇ ਮਾਹੌਲ ਵਿੱਚ ਗੱਲਬਾਤ ਹੋ ਕੇ ਜਿਹੜੀ ਅੱਗੇ ਨੂੰ ਗੱਲ ਤੁਰ ਪਈ ਹੈ ਔਰ ਲੰਬਾ ਸਮਾਂ ਸਵਾਲ ਜਵਾਬ ਹੋਏ ਆ।
ਯਾਨੀ ਕਿ ਰਾਹ ਪੱਧਰਾ ਹੋਇਆ ਆਪਾਂ ਕਹੀਏ ਪੰਜਾਬੀ 'ਚ।
ਇੱਕ ਵਾਰ ਬਿਲਕੁਲ ਦੇਖੋ, ਕਦੇ ਵੀ ਨਾ ਕੋਈ ਮਸਲਾ ਜਦੋਂ ਉਲਝ ਜੇ, ਉਹਨੂੰ ਸੁਲਝਾਉਣ ਦੇ ਲਈ ਸਮਾਂ ਵੀ ਲੱਗਦਾ ਤੇ ਮੀਟਿੰਗਾਂ ਦਾ ਦੌਰ ਜਿਹੜਾ ਹੈਗਾ ਉਹ ਚੱਲਦਾ ਰਹਿੰਦਾ।
ਬਿਲਕੁਲ।
ਔਰ ਕਿਸਾਨਾਂ ਵਾਲਾ ਮਸਲਾ ਇੰਨਾ ਜਲਦੀ ਨਿਬੜਨ ਵਾਲਾ ਨਹੀਂ। ਜੇ ਆਪਾਂ ਕਹਿ ਦਈਏ ਕਿ ਚੁਟਕੀ ਮਾਰਤੀ, ਹਾਂਜੀ ਕੰਮ ਹੋ ਗਿਆ ਤੁਹਾਡਾ, ਜਾਓ, ਉਹ ਮਸਲਾ ਨਹੀਂ ਹੈਗਾ। ਇਸ ਮਸਲੇ ਦੇ ਵਿੱਚ ਕੁਝ ਆਮ ਲੋਕਾਂ ਦਾ ਧਿਆਨ ਵੀ ਰੱਖਣਾ ਤੇ ਕੁਝ ਕਿਸਾਨਾਂ ਦਾ ਵੀ ਰੱਖਣਾ।
ਬਿਲਕੁਲ।
ਜੇਕਰ ਕਿਸਾਨ ਹਰ ਇੱਕ ਫਸਲ ਦੇ ਉੱਪਰ MSP guarantee ਮੰਗ ਰਹੇ ਆ, ਤਾਂ ਇਹ ਵੀ ਸਰਕਾਰ ਦਾ ਫਰਜ਼ ਹੈ ਦੇਖਣਾ ਕਿ ਉਸ ਫਸਲ ਦੀ MSP ਦੇਣ ਦੇ ਨਾਲ ਕਿਤੇ ਆਮ ਵਰਗ ਨੂੰ ਨੁਕਸਾਨ ਤਾਂ ਨਹੀਂ ਹੋਏਗਾ।
ਹਾਂ, ਇਹ ਵੀ ਗੱਲ ਠੀਕ ਹੈ।
ਹਰ ਇੱਕ ਵਰਗ ਕਿਸਾਨ ਨਹੀਂ। ਜਿਹੜੀ ਚੀਜ਼ ਸਰਕਾਰ ਨੇ ਕਿਸਾਨਾਂ ਤੋਂ ਖਰੀਦਣੀ ਹੈ, ਕਿਸੇ ਏਜੰਸੀ ਨੇ ਖਰੀਦਣੀ ਹੈ। ਜੇ ਅੱਜ ਕੋਈ ਚੀਜ਼ 2000 ਰੁਪਏ ਨੂੰ ਖਰੀਦੀ ਹੈ, ਤਾਂ ਇਹ ਥੋੜਾ ਹੈ ਵੀ ਉਹ ਤੁਸੀਂ ਲੋਕਾਂ ਨੂੰ 1500 ਹੀ ਦਿਓਗੇ।
ਠੀਕ ਹੈ।
2000 ਦੀ ਖਰੀਦ ਕੇ ਫਿਰ ਉਹਦੇ ਉੱਪਰ ਖਰਚਾ ਵੀ ਪੈਣਾ ਤੇ ਸਰਕਾਰ ਨੂੰ ਉਹ 2500 ਚ ਪੈਣੀ ਹੈ, ਤੇ ਫਿਰ ਇਹਦਾ ਮਤਲਬ ਲੋਕਾਂ ਕੋਲੋਂ 3000 ਚ ਜਾਏਗੀ, 2800 ਚ ਜਾਏਗੀ, 2700 ਜਾਏਗੀ।
ਹਾਂ ਬਿਲਕੁਲ, ਆਮ ਲੋਕਾਂ ਦਾ ਨੁਕਸਾਨ ਹੈ, ਬਿਲਕੁਲ ਠੀਕ ਹੈ।
ਠੀਕ ਹੈ। ਹੁਣ ਆਮ ਲੋਕਾਂ ਦੇ ਵਿੱਚ ਇਹ ਵੀ ਨਹੀਂ ਕਿ ਹਰ ਬੰਦਾ ਅਮੀਰ ਹੈ। ਕੁਝ ਲੋਕ ਤਾਂ ਇਹੋ ਜਿਹੇ ਨੇ ਕਿ ਜਿੰਨੀ ਮਰਜ਼ੀ ਕੋਈ ਚੀਜ਼ ਮਹਿੰਗੀ ਹੋ ਜਾਏ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ।
ਉਹਨਾਂ ਨੇ ਕਦੇ ਦੁਕਾਨ ਤੇ ਜਾ ਕੇ ਰੇਟ ਨਹੀਂ ਪੁੱਛਣਾ, ਉਹਨਾਂ ਨੇ ਜਾ ਕੇ ਕਰਿਆਨੇ ਦੀ ਦੁਕਾਨ ਤੇ ਆਪਣੀ ਪਰਚੀ ਰੱਖ ਦੇਣੀ ਆ, ਠੀਕ ਵੀ ਆਹ ਸਮਾਨ ਪੈਕ ਕਰ ਦਿਓ।
ਲੈ ਵੀਰੇ, ਉਹ ਸਮਾਨ ਲੈਣਾ, ਕਈਆਂ ਦਾ ਘਰੇ ਹੀ ਪਹੁੰਚ ਜਾਣਾ। ਬਿਲਕੁਲ।
ਹਾਂ ਬਿਲਕੁਲ, ਫੋਨ ਕੀਤਾ, ਅੱਜ ਕੱਲ੍ਹ ਤਾਂ ਇਹ ਵੀ ਸਿਸਟਮ ਹੋ ਗਿਆ, ਤੁਹਾਡੀ ਗੱਲ ਸਹੀ ਹੈ ਕਿ ਫੋਨ ਕੀਤਾ, ਸਮਾਨ ਘਰ ਪਹੁੰਚ ਗਿਆ ਤੇ ਬਿੱਲ ਆਨਲਾਈਨ ਪੇ ਕਰਤਾ।
ਬਿਲਕੁਲ ਠੀਕ ਹੈ।
ਇੱਕ ਅਜਿਹੇ ਵੀ ਵਰਗ ਨੇ ਕਈ ਹੇਠਲੇ ਗਰੀਬ ਦੇ, ਜਿਹੜਾ ਉਹ ਜਾਣ ਸਾਰ ਲੈਣ ਤੋਂ ਪਹਿਲਾਂ ਸਮਾਨ ਦਾ ਰੇਟ ਪੁੱਛਦਾ।
ਹਾਂ ਬਿਲਕੁਲ।
ਠੀਕ ਹੈ, ਉਹ ਸੋਚਦਾ ਵੀ ਜੇ ਮੈਂ ਕੋਈ ਚੀਜ਼ 2 ਕਿਲੋ ਲੈਣੀ ਆ, ਅਗਰ ਰੇਟ ਜ਼ਿਆਦਾ ਹੋਊਗਾ ਅੱਧਾ ਕਿਲੋ ਪਾ ਦੇ ਯਾਰ।
ਕਈ ਵਾਰ ਤਾਂ ਪੰਜ ਦੁਕਾਨਾਂ ਤੋਂ ਪਤਾ ਕਰਕੇ ਵੀ ਦੋ ਚਾਰ ਪੈਸੇ ਬਚ ਜਾਣ।
ਬਿਲਕੁਲ ਬਿਲਕੁਲ, ਇਸ ਕਰਕੇ ਸਰਕਾਰਾਂ ਦਾ ਇਹ ਫਰਜ਼ ਹੈ ਵੀ ਜਦੋਂ ਕਿਸੇ ਚੀਜ਼ ਤੇ MSP guarantee ਕਾਨੂੰਨ ਦੇਣਾ ਤਾਂ ਉਹ ਚੀਜ਼ ਦੀ ਜਿਹੜੀ ਹੈਗੀ ਹੈ ਹੇਠਲੇ ਪੱਧਰ ਦੇ ਜਿਹੜੇ ਵਰਗ ਨੇ ਉਹਨਾਂ ਨੂੰ ਧਿਆਨ 'ਚ ਰੱਖਿਆ ਜਾਵੇ।
ਠੀਕ ਹੈ।
ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ 3 ਮੰਤਰੀ ਸੈਂਟਰ ਦੇ ਤੇ 3 ਮੰਤਰੀ ਪੰਜਾਬ ਦੇ, 6 ਮੰਤਰੀ।
ਪੰਜਾਬ ਦੇ, ਠੀਕ ਹੈ।
ਹੁਣ ਦੇਖੋ, ਪੰਜਾਬ ਦੇ ਕੁਝ ਮਸਲੇ ਇਦਾਂ ਦੇ ਹੈਗੇ ਆ ਕਿਸਾਨਾਂ ਦੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਆ, ਕੇਂਦਰ ਨਾਲ ਤਾਂ ਹੈ ਹੀ ਹੈ। MSP ਜਿਹੜਾ ਗਰੰਟੀ ਕਾਨੂੰਨ ਉਹ ਕੇਂਦਰ ਨੇ ਬਣਾਉਣਾ, ਉਹ 'ਚ ਪੰਜਾਬ ਦਾ ਕੋਈ ਰੋਲ ਨਹੀਂ।
ਬਿਲਕੁਲ ਬਿਲਕੁਲ।
ਜਿਹੜੀ ਫਸਲ ਹੈ, ਕੁਝ ਫਸਲਾਂ ਇਹੋ ਜਿਹੀਆਂ ਨੇ ਜਿਹੜੀਆਂ ਸਟੇਟਾਂ ਨਾਲ ਸੰਬੰਧਿਤ ਹੈ, ਜਿਵੇਂ ਹੁਣ ਗੰਨਾ, ਉਹਦੇ ਤੇ ਕਈ ਵਾਰ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਜਿਹੜੇ ਪੈਸੇ ਦੇ ਚੁੱਕੀ ਆ ਵੱਧ, ਜਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਪੰਜਾਬ 'ਚ ਹੁੰਦੀਆਂ ਹੋਰ ਸਟੇਟ 'ਚ ਨਹੀਂ ਹੁੰਦਾ।
ਬਿਲਕੁਲ।
ਤਾਂ ਲਗਭਗ 70, 80, 90% ਜਿਹੜੇ ਮਸਲਾ ਹੈ ਕੇਂਦਰ ਸਰਕਾਰ ਨਾਲ। ਕੇਂਦਰ ਸਰਕਾਰ ਦੇ 3 ਸੀਨੀਅਰ ਮੰਤਰੀ ਸੀਗੇ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਸਮੇਤ 3 ਮੰਤਰੀ ਪੰਜਾਬ ਦੇ ਸੀਗੇ। ਹੁਣ ਅਗਲੀ ਜਿਹੜੀ ਤਰੀਕ ਹੈ, ਕਿਸਾਨਾਂ ਨੇ ਤੇ ਕੇਂਦਰ ਸਰਕਾਰ ਨੇ ਸਹਿਮਤੀ ਨਾਲ 5 ਮਈ ਉਹ ਰੱਖੀ ਹੈ। ਇੱਕ ਜਦੋਂ ਪਿਛਲੀ ਮੀਟਿੰਗ ਹੋਈ ਹੈ ਤਾਂ ਉਸ ਸਮੇਂ ਇੱਕ ਕਿਸਾਨਾਂ ਨੇ ਕੁਝ ਪ੍ਰਪੋਜ਼ਲਾਂ ਰੱਖੀਆਂ ਸੀ, ਤਾਂ ਉਦੋਂ ਕੇਂਦਰ ਸਰਕਾਰ ਨੇ ਸਮਾਂ ਮੰਗਿਆ ਸੀ ਵੀ ਸਾਨੂੰ ਇਹਨੂੰ ਘੋਖਣ ਦੇ ਲਈ ਸਮਾਂ ਦਿੱਤਾ ਜਾਵੇ।
ਜੀ। ਸਮਾਂ
ਕੇਂਦਰ ਸਰਕਾਰ ਦੇ ਅਧਿਕਾਰੀਆਂ ਨੇ ਉਹ ਪੜ੍ਹੀ ਤੇ ਅੱਜ 12 ਵਜੇ ਚੱਲੀ ਮੀਟਿੰਗ ਲਗਭਗ 4, 4:15 ਖਤਮ ਹੋਈ। ਇਹ ਮੰਨ ਕੇ ਚਲੋ ਕਿ 4, 4.25 ਘੰਟੇ ਮੀਟਿੰਗ ਲਗਾਤਾਰ ਚੱਲੀ। ਜਿਹੜੀ ਮੀਟਿੰਗ 4, 4.25 ਘੰਟੇ ਚੱਲੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਮੀਟਿੰਗ ਕਿਸੇ ਨਤੀਜੇ ਵੱਲ ਜਾ ਰਹੀ ਹੈ।
ਜਾਣੀ ਕਿ ਸੰਭਾਵਨਾ ਵਧੀਆ ਆਪਾਂ ਕਹਿ ਸਕਦੇ।
ਨਹੀਂ, ਬਿਲਕੁਲ ਨਹੀਂ ਤਾਂ ਮੀਟਿੰਗ 15 ਮਿੰਟ 'ਚ ਖਤਮ ਹੋ ਜਾਂਦੀ ਹੈ, ਅੱਧੇ ਘੰਟੇ 'ਚ ਖਤਮ ਹੋ ਜਾਂਦੀ ਹੈ। ਜਦੋਂ ਕੋਈ ਅਧਿਕਾਰੀ ਕਿਸੇ ਦੀ ਨਹੀਂ ਸੁਣਨਾ ਚਾਹੁੰਦਾ ਤਾਂ 20-25 ਮਿੰਟ 'ਚ ਕਰਕੇ ਮੀਟਿੰਗ ਖਤਮ। ਜਦੋਂ ਕਿਸਾਨਾਂ ਨੂੰ ਲੱਗਦਾ ਕਿ ਸਾਡੀ ਇੱਥੇ ਦਾਲ ਨਹੀਂ ਗਲ ਰਹੀ ਤਾਂ ਉਹ ਵੀ ਕਹਿ ਰਿਹਾ ਵੀ ਕੋਈ ਫਾਇਦਾ ਤਾਂ ਹੈ ਨਹੀਂ ਟਾਈਮ ਖਰਾਬ ਕਰਕੇ, ਠੀਕ ਹੈ, ਉਹ ਵੀ ਵਾਕਆਊਟ ਕਰਕੇ ਨਿਕਲ।
ਨਾ ਬੇਟੀ।
ਕਈ ਮੀਟਿੰਗਾਂ 'ਚ ਹੋਇਆ।
ਬਿਲਕੁਲ।
ਪਰ ਅੱਜ ਦੀ ਮੀਟਿੰਗ ਜਿਹੜੀ ਸੁਖਾਵੇਂ ਮਾਹੌਲ 'ਚ 4 ਘੰਟੇ ਚੱਲਣਾ, ਤਾਂ ਇਹਦਾ ਮਤਲਬ ਇਹ ਹੈ ਕਿ ਸੰਕੇਤ ਹੈ ਕਿ ਮਸਲਾ ਜਿਹੜਾ ਕਿਸਾਨਾਂ ਦਾ ਉਹ ਪੋਜ਼ਿਟਿਵ ਵੱਲ ਚੱਲ ਰਿਹਾ। ਔਰ ਦੂਜੀ ਗੱਲ, ਜਿਹੜੀ 5 ਤਰੀਕ ਇੰਨੀ ਲੰਬੀ ਕਿਉਂ? ਹੁਣ ਦਰਸ਼ਕਾਂ ਨੇ ਇਹ ਹੋਏਗਾ ਮਨ ਦੇ ਵਿੱਚ ਸਵਾਲ ਵੀ ਮੀਟਿੰਗ ਇੰਨੀ ਲੰਬੀ ਕਿਉਂ ਰੱਖੀ ਹੈ?
ਹਾਂ ਬਿਲ ਦੇਖਿਓ, ਹਾਂ,
ਉਹਦੇ 'ਚ ਮਸਲਾ ਇਹ ਹੈ ਵੀ ਜਿਹੜਾ ਗਰੰਟੀ ਕਾਨੂੰਨ ਹੈ, ਜਿਵੇਂ ਹੁਣ ਮੈਂ ਪਹਿਲਾਂ ਗੱਲ ਕੀਤੀ ਇਸ ਤੇ ਆਪਾਂ ਵੀ ਹੇਠਲੇ ਵਰਗਾਂ ਦਾ ਵੀ ਧਿਆਨ ਰੱਖਣਾ, ਤਾਂ ਹੁਣ ਕੇਂਦਰ ਸਰਕਾਰ ਨੇ ਇਸ ਕਰਕੇ ਸਮਾਂ ਮੰਗ ਲਿਆ ਵੀ ਸਾਨੂੰ ਟਾਈਮ ਦਿਓ, ਅਸੀਂ ਇਸ ਗੱਲ ਤੇ ਘੋਖ ਕਰੀਏ ਡੂੰਘਾਈ ਦੇ ਨਾਲ ਕਿ ਜਿਹੜੀਆਂ ਫਸਲਾਂ ਤੇ ਤੁਸੀਂ ਸਾਡੇ ਤੋਂ MSP guarantee ਕਾਨੂੰਨ ਮੰਗ ਰਹੇ ਹੋ, ਜੇ ਅਸੀਂ ਉਹ ਗਰੰਟੀ ਕਾਨੂੰਨ ਤੁਹਾਨੂੰ ਦੇ ਦਿੰਦੇ ਹਾਂ ਤਾਂ ਛੋਟੇ ਗਰੀਬ ਵਰਗ ਦੇ ਲੋਕਾਂ ਦੇ ਕੋਈ ਭਾਰ ਤਾਂ ਨਹੀਂ ਪਏਗਾ।
ਧਿਆਨ ਰੱਖਣਾ। ਹਾਂ, ਵੀ ਜਿਹੜਾ ਛੋਟਾ ਵਰਗ ਆ, ਛੋਟੇ ਤਾਂ ਗਰੀਬ ਲੋਕ ਨੇ।
ਕਿਸਾਨ ਕਹਿੰਦੇ ਨੇ ਕਿ ਸਾਨੂੰ ਲੱਗਦਾ ਨਹੀਂ ਪਊਗਾ, ਪਰ ਸਰਕਾਰ ਨੇ ਤਾਂ ਦੇਖਣਾ, ਠੀਕ ਹੈ।
ਬਿਲਕੁਲ ਬਿਲਕੁਲ।
ਹੁਣ ਅਗਲੀ ਮੀਟਿੰਗ ਦੇ ਵਿੱਚ ਜਿਹੜਾ ਜੋੜ ਤੋੜ ਹੋ ਕੇ ਹੋਏਗਾ ਕੀ, ਪਰ ਮੀਟਿੰਗ ਦੌਰਾਨ ਤੋਂ ਬਾਅਦ ਕਿਸਾਨਾਂ ਨੇ ਵੀ ਗੱਲ ਕੀਤੀ ਹੈ ਤੇ ਸਰਕਾਰੀ ਨੁਮਾਇੰਦਿਆਂ ਨੇ, ਮੰਤਰੀਆਂ ਨੇ ਵੀ ਗੱਲ ਕੀਤੀ ਹੈ, ਉਹ ਵੀ ਆਪਾਂ ਥੋੜਾ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਦੇਖੋ, ਅੱਜ ਇੱਕ ਅਹਿਮ ਮੀਟਿੰਗ ਜਿਹੜੀ ਕਿ ਪੰਜਾਬ ਦੀ ਕਿਸਾਨ ਯੂਨੀਅਨ ਅਤੇ ਸੈਂਟਰ ਦੇ ਤਿੰਨੋਂ ਕੈਬਨਿਟ ਮਿਨਿਸਟਰ ਸਾਹਿਬਾਨ ਦੀ ਮੀਟਿੰਗ ਹੋਈ। ਬੜਾ ਲੰਬਾ ਅਰਸਾ ਮੀਟਿੰਗ ਚੱਲੀ।
ਜਿਹੜੀ ਬੜੀ ਪੋਜ਼ਿਟਿਵ ਵੇ ਦੇ ਵਿੱਚ ਹੋਈ, ਕਿਉਂਕਿ ਲਾਸਟ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਵੱਲੋਂ ਕੁਝ ਡੇਟਾ ਜਿਹੜਾ ਸੀ ਉਹ ਸ਼ੇਅਰ ਕੀਤਾ ਗਿਆ ਸੀ, ਜਿਸ ਡੇਟੇ ਦੇ ਆਧਾਰ ਦੇ ਉੱਤੇ ਉਹ ਆਪਣੀ ਐਮਐਸਪੀ ਲੀਗਲ ਗਰੰਟੀ ਦੀ ਮੰਗ ਕਰ ਰਹੇ ਸੀਗੇ। ਅੱਜ ਸੈਂਟਰ ਦੇ ਮਿਨਿਸਟਰ ਸਾਹਿਬਾਨ ਨੇ ਕਿਹਾ ਕਿ ਇਸ ਦੇ ਉੱਤੇ ਹੋਰ ਸਟੱਡੀ ਦੀ ਲੋੜ ਆ। ਸੋ ਜਿਹੜੇ ਦੇਸ਼ ਭਰ ਦੇ ਸਟੇਕ ਹੋਲਡਰ ਨੇਗੇ, ਕਿਉਂਕਿ ਜਦੋਂ ਕਾਨੂੰਨ ਬਣੂਗਾ ਤਾਂ ਦੇਸ਼ ਭਰ ਦੇ ਲੋਕਾਂ ਲਈ ਬਣੂਗਾ, ਤਾਂ ਦੇਸ਼ ਭਰ ਦੇ ਜਿਹੜੇ ਸਟੇਕ ਹੋਲਡਰ ਨੇਗੇ ਉਹਨਾਂ ਦੇ ਵਿਚਾਰ ਵੀ ਜਿਹੜੇ ਸੁਣਨੇ ਜ਼ਰੂਰੀ ਨੇਗੇ। ਸੋ ਉਹਨਾਂ ਦੇ ਲਈ ਗਵਰਨਮੈਂਟ ਆਫ ਇੰਡੀਆ ਦੇ ਇੱਕ ਅਧਿਕਾਰੀ ਦੀ ਡਿਊਟੀ ਜਿਹੜੀ ਆ ਉਹ ਲਾਈ ਗਈ ਆ ਕਿ ਆਉਣ ਵਾਲੇ ਸਮੇਂ 'ਚ ਸਾਰੇ ਵਿਚਾਰ ਜਿੰਨੇ ਵੀ ਸਟੇਕ ਹੋਲਡਰ ਨੇ, ਚਾਹੇ ਕੰਜ਼ਿਊਮਰ ਨੇ, ਚਾਹੇ ਵਪਾਰੀ ਨੇ, ਟਰੇਡਰ ਨੇ ਜਾਂ ਹੋਰ ਆਰਗੇਨਾਈਜੇਸ਼ਨਾਂ ਨੇ ਜਿੰਨੀਆਂ ਦੇਸ਼ ਭਰ ਦੇ ਅੰਦਰ, ਉਹਨਾਂ ਸਾਰੀਆਂ ਨੂੰ ਸੁਣਨਾਗਾ, ਉਹਨਾਂ ਸਾਰੀਆਂ ਨੇ ਵਿਚਾਰ ਵਟਾਂਦਰਾ ਕਰਨਾਗਾ ਔਰ ਇਸ ਲਈ ਸਮਾਂ ਚਾਹੀਦਾ। ਤਾਂ ਇਸ ਗੱਲ ਤੇ ਸਹਿਮਤੀ ਬਣੀ ਕਿ 4 ਮਈ ਨੂੰ ਦੁਬਾਰਾ ਮੀਟਿੰਗ ਜਿਹੜੀ ਆ ਇਸੇ ਏਜੰਡੇ ਤੇ ਇਸੇ ਜਗ੍ਹਾ ਤੇ ਦੁਬਾਰਾ ਹੋਊ।
ਦੇਖੋ, ਤੁਸੀਂ ਸੁਣਿਆ ਕਿ ਹਰਪਾਲ ਚੀਮਾ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਹੈ, ਉਹਨਾਂ ਨੇ ਵੀ ਕਿਹਾ ਵੀ ਵਧੀਆ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਆ। ਉਸ ਤੋਂ ਬਾਅਦ ਕਿਸਾਨਾਂ ਨੇ ਵੀ ਇਹੀ ਗੱਲ ਕਹੀ ਹੈ ਔਰ ਕਿਸਾਨ ਇਹ ਗੱਲ ਆਸਮੰਦ ਨੇ।
ਬਿਲਕੁਲ।
ਔਰ ਕਿਸਾਨਾਂ ਨੇ ਇਹ ਵੀ ਕਿਹਾ ਕਿ ਅਸੀਂ ਜਿਸ ਚੀਜ਼ ਤੇ ਅੱਜ ਅਸੀਂ ਫੋਕਸ ਕਰਨਾ ਚਾਹੁੰਦੇ ਸੀ ਉਹ 'ਤੇ ਹੋਇਆ। ਉਹ ਕਹਿੰਦੇ ਕਿ ਪਹਿਲਾਂ ਮੰਨ ਲਓ ਆਪਾਂ ਮੀਟਿੰਗਾਂ ਹੁੰਦੀਆਂ ਕਿ ਟਾਲ ਮਟੋਲ ਦੀ ਨੀਤੀ, ਔਰ ਉਹ ਐਮਐਸਪੀ ਗਰੰਟੀ ਕਾਨੂੰਨ ਤੇ ਫੋਕਸ ਕਰਨਾ ਚਾਹੁੰਦੇ ਸੀ ਔਰ ਚਰਚਾ ਵੀ ਉਸ ਤੇ ਹੀ ਹੋਈ ਹੈ 4 ਘੰਟੇ। ਇਹ ਆਪਾਂ ਕਿਸਾਨਾਂ ਦੀ ਜਿਹੜੀ ਗੱਲ ਹੈ ਕਿ ਔਰ ਕਿਸਾਨਾਂ ਨੂੰ ਇਹ ਲੱਗ ਰਿਹਾ ਕਿ ਸਾਡੀ ਗੱਲ ਸੁਣੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਦਾ ਸਹੀ ਤੇ ਬਿਹਤਰ ਰਸਤਾ ਜਿਹੜਾ ਨਿਕਲੇਗਾ ਔਰ ਲੋਕਾਂ ਨੂੰ ਉਮੀਦ ਹੈ ਹੁਣ ਕਿ ਜਿਹੜੇ ਰਸਤੇ ਨੇ ਉਹ ਜਲਦੀ ਖੁੱਲ੍ਹ ਜਾਣਗੇ।
ਠੀਕ ਹੈ ਹਰਪਾਲ ਜੀ, ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਵੀ ਜਿਹੜਾ ਖਾਸ ਤੌਰ ਤੇ ਉਮੀਦ ਕਰਦੇ ਹਾਂ, ਕਿਉਂਕਿ ਆਮ ਲੋਕ ਨੇ ਜਿਹੜੇ ਉਹ ਵੀ ਉਮੀਦ ਕਰਦੇ ਨੇ, ਕਿਉਂਕਿ ਲੰਬੇ ਸਮੇਂ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਜਿਹੜਾ ਬੰਦ ਪਿਆ, ਜੇਕਰ ਇਹਨਾਂ ਕਿਸਾਨਾਂ ਦੇ ਮਸਲੇ ਹੱਲ ਹੋਣਗੇ ਤਾਂ ਹੀ ਜਿਹੜੇ ਦੋਨੇ ਬਾਰਡਰ ਨੇ ਖੁੱਲ ਸਕਣਗੇ ਤੇ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਰਾਹਤ ਆ ਉਹ ਜ਼ਰੂਰ ਮਿਲ ਸਕੇਗੀ। ਕਦੋਂ ਬਾਰਡਰ ਖੁੱਲੇਗਾ, ਕਿਸਾਨਾਂ ਦੀਆਂ ਮੰਗਾਂ ਕਦੋਂ ਮੰਨੀਆਂ ਜਾਣਗੀਆਂ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ ਜਿਹੜਾ ਬੋਲਦਾ ਪੰਜਾਬ ਦੇ ਵਿੱਚ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us.
Dhaba Indian Cuisine, Tracy. Find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.